ਅਚਾਰ ਤਾਂ ਗੁਰੂ ਪੀਰ ਵਾਲੇ ਦੇ ਨਿਰਮਲ ਹੋਣੇ ਲਾਜ਼ਮੀ ਹੈ, ਨਹੀਂ ਉਹਦੀ ਕੋਈ ਦਾਖਲਾ ਹੀ ਨਹੀਂ। ਪਹਿਲੇ ਜਿਹੜਾ ਗੁਰ ਉਪਦੇਸ਼ ਹੈ, ਅਚਾਰਾਂ ਦੇ ਹੀ ਸ਼ੁੱਧ ਕਰਨ ਵਾਸਤੇ ਹੋਇਆ ਕਰਦਾ ਹੈ। ਜਿਸ ਕੱਪੜੇ ਨੂੰ ਰੰਗ ਨਹੀਂ ਚੜ੍ਹਦਾ, ਉਹ ਜ਼ਿਆਦਾ ਮੈਲ ਦਾ ਭਰਿਆ ਹੋਇਆ ਹੈ। ਪਹਿਲਾਂ ਉਹਨੂੰ ਧੋ ਲਈਏ, ਬਿਲਕੁਲ ਸਾਫ਼ ਕਰ ਲਈਏ, ਕੋਰੇ ਥਾਨ ਵਰਗਾ ਹੋਵੇ, ਚਿੱਟਾ ਕੋਈ ਮੈਲ ਨਾ ਹੋਵੇ, ਫਿਰ ਉਹ ਸਾਰੇ ਥਾਨ ਨੂੰ ਤੋਲਾ ਰੰਗ ਹੀ ਸੋਹਣਾ ਸੁਭਾਇਮਾਨ ਬਣਾਉਂਦਾ ਹੈ। ਮੈਲੇ ਦੇ ਉੱਤੇ ਤੁਸੀਂ ਸੇਰਾਂ ਦੇ ਹਿਸਾਬ 'ਚ ਰੰਗ ਪਾ ਦਿਓ, ਫਿਰ ਵੀ ਨਹੀਂ ਸੋਹਣਾ ਹੋਣਾ। ਗੁਰਮਤਿ ਦਾ ਰੰਗ ਚੜ੍ਹੇਗਾ ਪਹਿਲਾਂ ਅਚਾਰ ਸ਼ੁੱਧ ਹੋਣ ਤੇ। ਅਚਾਰ ਕਰਨ ਵਾਸਤੇ ਗਰੀਬ ਨਵਾਜ ਨੇ ਆਹ ਸਤਸੰਗ ਰਚਿਆ, ਜਿਸ ਨੂੰ ਨੀਤੀਵੇਤਾ ਰਾਜ ਪ੍ਰਬੰਧ ਦੇ ਵਿੱਚ ਐਜੂਕੇਸ਼ਨ ਆਖਦੇ ਹਨ, ਅਸੀਂ ਉਸ ਨੂੰ ਵਿੱਦਿਆ ਆਖ ਦਿੰਦੇ ਹਾਂ। ਮਾਦਰੀ ਬੋਲੀ ਵਿੱਚ ਪੜ੍ਹਾਈ ਕਹਿੰਦੇ ਤੇ ਚਾਟਸਾਲਾ ਕਹਿੰਦੇ ਤੇ ਛੋਟੇ ਛੋਟੇ ਚਾਟੜੇ ਪੜ੍ਹਨ ਜਾਣ। ਫਿਰ ਸਕੂਲ ਕਹਿਣ ਲੱਗੇ, ਉੱਚੀਆਂ ਡਿਗਰੀਆਂ 'ਤੇ ਜਾ ਕੇ ਕਾਲਜ ਤੇ ਯੂਨੀਵਰਸਿਟੀਆਂ ਬਣ ਗਈਆਂ।